ਭਾਜੀ ਮੈਂ ਸਰਤਾਜ ਸਿੰਘ ਆ 골ਡਨ ਗੇਟ ਲੱਗ ਕੇ ਇਹਨਾਂ ਨੈਸ਼ਨਲ ਕਲੋਨੀ ਚ ਤੇ ਮੈਂ ਜਾ ਰਿਹਾ ਸੀਗਾ ਇਥੋਂ ਪੁਤਲੀਗੜ੍ਹ ਸਾਈਡ ਤੋਂ ਉਧਰ ਨੂੰ ਜਾ ਰਿਹਾ ਸੀ ਸ਼ਿਹਾੜਾ ਸਾਹਿਬ ਦਰਸ਼ਨ ਕਰਨ ਬਾਬਾ ਜੀ ਦੇ ਤੇ ਮੋਟਰਸਾਈਕਲ ਵਾਲਾ ਇੱਕ ਵੀਰ ਆਇਆ ਉਹਦੇ ਨਾਲ ਉਹਦੀ ਵਾਈਫ ਸੀਗੀ ਤੇ ਇਧਰਲੇ ਪਾਸੇ ਆਇਆ ਪੁਤਲੀਗੜ੍ਹ ਸਾਈਡ ਵੱਲੋਂ ਤੇ ਮੇਰੇ ਗੱਡੀ ਦੇ ਬੰਪ ਕਨੈਕਟਰ ਸਾਈਡ ਵਾਲੇ ਪਾਸੇ ਆ ਕੇ ਉਹਦਾ ਮੋਟਰਸਾਈਕਲ ਡਿੱਗਾ ਹੋ ਗਿਆ ਮੇਰੇ ਠੀਕ ਹੈ ਜੀ ਤੇ ਕੈਮਰਿਆਂ ਚ ਸਾਰੀ ਆ ਜਿੰਨੇ ਵੀ ਭਰਾ ਖਲੋਤੇ ਸਾਰੇ ਇਹ ਵਾਲੇ ਮੈਂ ਅਜੇ ਵੀ ਇੱਥੇ ਖਲੋਤਾ ਆਂ ਤੇ ਕੜੇ ਦੇ ਨਾਲ ਮੇਰੇ ਸ਼ੀਸ਼ਾ ਫਰੰਟ ਵੀ ਤੋੜਿਆ ਸਾਈਡਾਂ ਦੇ ਵੀ ਤੋੜੇ ਤੇ ਬੈਕ ਸਾਈਡ ਤੇ ਤੋੜਿਆ ਉਹਦਾ ਜਿਹੜਾ ਮੋਟਰਸਾਈਕਲ ਨੰਬਰ ਹੈਗਾ ਪੀਪੀ02ਸੀਏ8105 ਮੋਟਰਸਾਈਕਲ ਕਿਹੜਾ ਸੀ ਮੋਟਰਸਾਈਕਲ ਸਪਲੈਂਡਰ ਹੀ ਵੀਜੀ ਕਿੰਨਾ ਨੁਕਸਾਨ ਹੋਇਆ ਤੁਹਾਡਾ ਮੇਰਾ ਭਾਜੀ ਨੋਟ ਨੋਟ ਹੁੰਦਾ ਈ ਮੇਰਾ 50000 ਤੋਤੇ ਦਾ ਨੁਕਸਾਨ ਹੋਣਾ ਭਾਜੀ ਮੌਕੇ ਦੇ ਮੁਲਾਜ਼ਮ ਮਜੂਰ ਮੌਕੇ ਦੇ ਮੁਲਾਜ਼ਮ ਮਜੂਰ ਹੀ ਉਹਨੇ ਵਿਚਾਰੇ ਨੇ ਮੈਨੂੰ ਆ ਨੰਬਰ ਦਿੱਤਾ ਮੈਂ ਆਦਾ ਮਾੜਾ ਕਿਉ ਕਮਾ ਨੇ ਮੈਨੂੰ ਨੰਬਰ ਕੱਟ ਕੇ ਦਿੱਤਾ ਕਰਦੇ ਨਹੀਂ ਕਿੰਨੇ ਦਿਨ ਫੜਿਆ ਨਹੀਂ ਗਿਆ ਮੋਕੇ ਕੋਈ ਨਹੀਂ ਭਾਜੀ ਉਹ ਤੇ ਉਹਦੇ ਮੇਰੇ ਵੀ ਗਾਲ ਪੈਣ ਨੂੰ ਫਿੰਡਿਆ ਭਾਜੀ ਕੜਾ ਲੱਗਾ ਮੇਰੇ ਮੱਥੇ 'ਚ ਮਾਰਨਾ ਤੂੰ ਵੀ ਕੀ ਮੰਗੀ ਜਾਂਦੇ ਮੈਂ ਚਾਹੁੰਨਾ ਵਾ ਵੀ ਉਹਦਾ ਨੁਕਸਾਨ ਮੈਂ ਭਰਾਂ ਦੇ ਮੈਂ ਮੇਰਾ ਨੁਕਸਾਨ ਉਹ ਭਰ ਦੇ ਮੈਂ ਪੁਲਿਸ ਨੂੰ ਸ਼ਿਕਾਇਤ ਦਿੰਦੀ ਆ ਮੈਂ ਮੈਂ ਭਾਜੀ ਇਹਦੇ ਖਲੋਤਾ ਮੈਂ ਚੱਲਿਆ ਮੈਂ ਥਾਣੇ ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਸਟੇਬਲ ਕਰਨ ਦੇ ਆ ਮਾੜਾ ਜਿਹਾ ਠੀਕ ਠਾਕ ਹੋਵਾਂ ਮੇਰੀ ਗੱਡੀ ਚੱਲਣ ਦੀ ਹਾਲਤ 'ਚ ਵੀ ਨਹੀਂ ਸ਼ੀਸ਼ੇ ਇੰਨੇ ਪਏ ਮੈਂ ਗੱਡੀ ਦੇ ਵਿੱਚ ਬਹਿ ਸਕਦਾ ਜੇ ਹੈਡਰ ਲੱਗੇ ਤੇ ਤੁਸੀਂ ਕਿੱਥੇ ਹੀ ਹੋਸ਼ ਚ ਆਉਂਦੇ ਮੈਂ ਤੁਹਾਨੂੰ ਕਦੇ ਬਤਾਉਂਦਾ ਪਟਾਣੇ ਪਟਾਣੇ ਕਿਹੜਾ ਵਾਦੀ ਸੀ ਤੁਹਾਨੂੰ ਤੋਂ ਉਹੋ ਬਿੱਕੀ ਮੋਟਰਸਾਈਕਲ ਦੀ ਹਾਂ ਤੇ ਲੱਗੇ ਤੁਹਾਡੇ ਨੂੰ ਸ਼ੀਸ਼ੇ ਤੋੜੇ ਇਹਨੇ ਮੁੱਕੀਆਂ ਮਾਰੀਆਂ ਪਹਿਲਾਂ ਤੋੜਦੇ ਭਾਈ ਸਾਹਿਬ ਮੈਂ ਬਾਅਦ ਚ ਗਿਆ ਇਥੋਂ ਤੇ ਤੁਹਾਡੇ ਕੀ ਉੱਥੇ ਮੌਕੇ ਤੇ ਉੱਥੇ ਨਹੀਂ ਸੀ ਉੱਥੇ ਮੌਕੇ ਦੇ ਨਹੀਂ ਮੈਂ ਮੌਕੇ ਤੇ ਨਹੀਂਗਾ ਮੈਂ ਇੱਥੇ ਖੜਾ ਸੀਗਾ ਇੱਥੇ ਡਵਾਈਡਰ ਬੰਦਾ ਪਿਆ ਸੀ ਆਪਣਾ ਫੁੱਟਪਾਥ ਇੱਥੇ ਇੱਥੇ ਟ੍ਰੈਫਿਕ ਇੱਥੇ ਖੜਾ ਸੀ ਮੈਂ ਤੁਹਾਡੇ ਤੋਂ ਫੋਟੋ ਕਿਤਾਸ ਦਿਖੀ ਗਈ ਹੈ ਹਾਂਜੀ ਨੰਬਰ ਕਿਤਾ ਲੱਗਾ ਮਰਕੇ ਮੈਂ ਗਿਆ ਜਦੋਂ ਉੱਥੇ ਟ੍ਰੈਫਿਕ ਜਮ ਹੋਈ ਤੇ ਮੈਂ ਗਿਆ ਜਾ ਕੇ ਤੇ ਮੈਂ ਇਹਨਾਂ ਦੀ ਫੋਟੋ ਖਿੱਚੀ ਦੋਨਾਂ ਦੀ ਖਿੱਚੀ ਦੋਵਾਂ ਉਹਦੇ ਭਾਈ ਸਾਹਿਬ ਸੱਟਾਂ ਲੱਗੀਆਂ ਇਹੋ ਦੇ ਘਰ ਦੀ ਦੇ ਵੀ ਤੇ ਉਹਦੇ ਵੀ ਅੱਛਾ ਉਹ ਸੱਟਾਂ ਲੱਗੀਆਂ ਪਰ ਫਟਦਾ ਨਹੀਂ ਉਹ ਲੋਕ ਹਾਂਜੀ ਜੇ ਸੱਟਾਂ ਲੱਗੀਆਂ ਤਾਂ ਮਤਲਬ ਫਟਦਾ ਨਹੀਂ ਉਹਨਾਂ ਨੂੰ ਹੁਣ ਪਬਲਿਕ ਆਣ ਦੀ ਜਾਨ ਤੋਂ ਸੱਟਾਂ ਲੱਗੀਆਂ ਤੇ ਮੈਂ ਉਹਨੂੰ ਇਕੱਲਾ ਕਿੱਦਾਂ ਫਟਦਾ ਦਾ ਕੋਈ ਨਾ ਕਿਹਾ ਉਹਦੇ ਕਿ ਪੁਲਿਸ ਆਣੇ ਮੌਕੇ ਤੇ ਕੋਈ ਖੜਿਆ ਨਹੀਂ ਉਹਨੂੰ ਹਾਂ ਕਿਹੜੇ ਹੋੜ ਗਿਆ ਪੁਲਿਸ ਲੋਕ ਪੜਿਆ ਨਹੀਂ ਗਿਆ ਭਾਈ ਬੱਚੇ ਸਾਰੇ ਟਰੈਪ ਕਰੇ ਬੱਚੇ ਬੱਚੇ ਜਿਹੜੇ ਆ ਆਪਾਂ ਗੱਡੀਆਂ ਰੁਕੀਆਂ ਪਈਆਂ ਸੀ ਨਿਕਨੇ ਕੇ ਬੱਚੇ ਵਿੱਚ ਪਹਿਲਾਂ ਉਹਨਾਂ ਨੂੰ ਕਢੋਣਾ ਹੈ ਕਿ ਉਹਨੂੰ ਫੜ ਦੇ। ਦੇਖੋ ਦੀ ਵੇਖਣ ਚ ਆਇਆ ਜਾਵੇ ਤੇ ਜਿਹੜਾ ਨੁਕਸਾਨ ਕਿਸਾਨਾਂ ਨੂੰ ਗੱਡੀ ਦਾ ਉਹ ਜਾਇਜ਼ ਹੈ। ਮੈਂ ਭਾਈ ਇਹਨਾਂ ਨੰਬਰ ਦੇ ਦਿੱਤਾ ਮੇਰਾ ਕੰਮ ਹੀ ਨੰਬਰ ਖਿੱਚ ਕੇ ਦੇਣਾ ਮੈਂ deta ਇਹਨਾਂ ਨੂੰ। ਆ ਕੋ ਕਾਰ ਵੀ ਨਾ ਤੁਹਾਡਾ ਕਬੀ ਤੁਸੀਂ ਡਿਊਟੀ ਦੇ ਮੋਕੇ ਦੇ ਅਸਰ ਤੁਸੀਂ ਡਿਊਟੀ ਦੇ ਉੱਤੇ ਗਈ ਹੈ। ਹਾਂਜੀ। 30 200 ਹੋ ਗਈ ਹੈ। ਕੋਈ ਮਤਲਬ ਕੋਈ ਤੁਹਾਡੀ ਦੀ ਕਿ ਖਾਣੇ ਵਿੱਚ ਕੋਈ ਜਾਂ ਜਿੱਦਾਂ ਕੋਈ ਦੱਸੋ। ਹਾਂਜੀ ਕਿਦਾਂ? ਵੀਰ ਜੀ ਇਹਨਾਂ ਨੂੰ ਨੰਬਰ ਦੇ ਦਿੱਤਾ ਆਪਾਂ ਕੰਟਰੋਲ ਰੂਮ ਵਾਲੇ ਆਏ ਸੀ ਕੰਟਰੋਲ ਰੂਮ ਵਾਲੇ ਕਿ ਉਹ ਜਾਮ ਕਢਾ ਮੇਰਾ ਨਾਮ ਇਹਸੇ ਦਲਵਰ ਸਿੰਘ ਹੈ ਥਾਣੇ ਅਸੀਂ ਥਾਣੇ ਹਾਜ਼ਰ ਸੀ ਤੇ ਸਾਨੂੰ ਕਿਨੇ ਤਰਾਹ ਦਿੱਤੀ ਆਣਗੇ ਜੈਪ ਸਿੰਘ ਹੋਣੇ ਵੀ ਸਾਡੀ ਗੱਡੀ ਜਿਹੜੀ ਹੈ ਮਤਲਬ ਵੀ ਕਿਨੇ ਪੰਤੀ ਹੈ ਤੇ ਗੱਡੀ ਨਾਰਮਲ ਵਜੀ ਸੀ ਤੇ ਪਰ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਉਹ ਬੰਦਾ ਆਪ ਮੋਟਰਸਾਈਕਲ ਤੇ ਹੀ ਤੇ ਬੰਦਾ ਕੋ ਅਣਪਛਾਤਾ ਸੀ ਅਨਲੋਣ ਹੀ ਬੰਦਾ ਜਿਹੜਾ ਗੱਡੀ ਨੂੰ ਮਤਲਬ ਕਿੜੇ-ਕੁੜੇ ਮਾਰ ਕੇ ਦੇ ਕਾਫੀ ਗੱਡੀਆਂ ਨੁਕਸਾਨ ਕਰ ਗਿਆ ਮੌਕੇ ਤੇ ਉਹਨੂੰ ਫਰਾਰ ਹੈ ਬੰਦਾ ਮੌਕੇ ਤੇ ਬੰਦਾ ਫਰਾਰ ਹੈ ਬਾਕੀ ਡਰੈਸ ਘਟਾ ਕੇ ਉਹਦੀ ਉਹਨੂੰ ਲਿਆ ਕੇ ਫੜ ਕੇ ਤੇ ਉਹ ਜਿਹੜੀ ਬੰਦੀ ਕਾਰਵਾਈ ਕਰਾਂਗੇ ਜੀ